ਜਿਹੜਾ ਗੁੜ ਹੈ ਸਾਡਾ ਕੈਮੀਕਲ ਫ੍ਰੀ ਹੈ।
ਹੂੰ
ਪਹਿਲਾਂ ਅਸੀਂ ਗੰਨਾ ਆਰਗੈਨਿਕ ਪੈਦਾ ਕਰਦੇ ਹਾਂ, ਗੰਨੇ ਤੋਂ ਬਾਅਦ ਜਿਹੜਾ ਅਸੀਂ ਗੁੜ ਵੀ ਜਿਹੜਾ ਬਿਨਾਂ ਕੈਮੀਕਲ ਆਰਗੈਨਿਕ ਤਿਆਰ ਕਰਕੇ ਲੋਕਾਂ ਨੂੰ।
ਹੂੰ ਅੱਛਾ
ਕੜਾਹ ਇਹਨੂੰ ਕਹਿੰਦੇ ਆ, ਇਹ ਸੱਤ ਕੁਇੰਟਲ ਦਾ ਲਗਭਗ, ਤਾਂ ਕਿ ਇਹਨੂੰ ਸੇਕ ਜਿਹੜਾ ਰੈਗੂਲਰ ਇੱਕ ਸੱਤ ਮਤਲਬ ਇੱਕ ਸਾਰ ਪੈ ਸਕੇ ਤੇ ਉਹ ਜਿਹੜਾ ਗੁੜ ਦੀ ਕੁਆਲਿਟੀ ਜਿਹੜੀ ਆ ਵਧੀਆ ਬਣ ਸਕੇ।
ਅੱਛਾ, ਕੜਾਇਆ। ਹੂੰ ਅੱਛਾ ਜੀ।
ਦੇਸੀ ਗੁੜ ਆ, ਇਹ ਸਾਡੇ ਛੋਟੇ ਤੱਤ ਆ ਸਰੀਰ ਦੇ ਵਿੱਚ, ਉਹਨਾਂ ਦੀ ਪੂਰਤੀ ਕਰਦਾ, ਜਿਤਨਾ ਆਇਰਨ ਬਹੁਤ ਜ਼ਿਆਦਾ ਇਸ ਵਿੱਚ ਹੁੰਦਾ।
ਹੂੰ
ਜੇ ਗੁੜ ਦਾ ਉਹਦੇ ਫਾਇਦੇ ਇਹੋ ਹੁੰਦੇ ਆ ਵੀ ਸਾਡੇ ਜਿਹੜੇ ਛੋਟੇ ਤੱਤ ਆ ਜਾਂ ਸਾਰੇ ਸਰੀਰ ਦੇ ਜਾਂ ਖੂਨ ਦੀ ਕਮੀ ਨਹੀਂ ਹੋਣ ਦੇਣਾ, ਸਾਡਾ ਹਾਜ਼ਮਾ ਠੀਕ ਰਹਿੰਦਾ ਵਾ, ਸਾਡੇ ਮੈਂਟਲੀ ਜਿਹੜੇ ਤੱਤ ਆ ਉਹ ਮੇਨਟੇਨ ਕਰਦੇ, ਸਰੀਰ ਦੀ ਹਰ ਇੱਕ ਬਿਮਾਰੀ ਨੂੰ ਦੂਰ ਕਰਦੇ ਆ। ਅਰਬ ਦੇਸ਼ਾਂ 'ਚ ਜਾਂਦਾ ਵਾ, ਸਾਡੇ ਅਮਰੀਕਾ 'ਚ ਜਾਂਦਾ ਵਾ, ਕੈਨੇਡਾ ਜਾਂਦਾ ਵਾ, ਆਸਟ੍ਰੇਲੀਆ ਲੈ ਕੇ ਜਾਂਦੇ ਆ।
ਅੱਜ ਅਸੀਂ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਦੇਸੀ ਗੁੜ ਤਿਆਰ ਹੁੰਦਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਚਮਿਆਰੀ ਦੀ, ਜਿੱਥੇ ਕਿ ਸਰਦਾਰ ਸੁਖਦੇਵ ਸਿੰਘ ਜੋ ਨੇ ਇੱਕ ਖਾਲਸ ਦੇਸੀ ਗੁੜ ਤਿਆਰ ਕਰਦੇ ਨੇ ਅਤੇ ਦੇਸੀ ਗੁੜ ਤਿਆਰ ਕਰਨ ਦੀ ਸਾਰੀ ਵਿਧੀ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲੇ ਰੌ ਨੂੰ ਗਰਮ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਗਰਮ ਕਰਨ ਤੋਂ ਬਾਅਦ ਜਿਹੜਾ ਹੈ ਇਹ ਇੱਕ ਸੋਨੇ ਵਕਨ ਦਾ ਗੁੜ ਜਿਹੜਾ ਹੈ ਉਹ ਇਸ ਵੇਲੇ ਪੂਰਾ ਤਿਆਰ ਹੋ ਕੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ। ਔਰ ਇਸ ਸੋਨੇ ਵਕਨ ਦੇ ਗੁੜ ਨੂੰ ਤਿਆਰ ਕਰਦੇ ਨੇ ਡਾਕਟਰ ਸੁਖਦੇਵ ਸਿੰਘ, ਜੋ ਕਿ ਸਾਬਕਾ ਅਧਿਕਾਰੀ ਨੇ, ਔਰ ਉਹਨਾਂ ਨੇ ਸੋਚਿਆ ਕਿ ਅਸੀਂ ਚੋ- ਲੋਕਾਂ ਨੂੰ ਚੰਗੀ ਚੀਜ਼ ਖਵਾਉਣਾ ਚਾਹੁੰਦੇ ਹਾਂ। ਤਾਂ ਸਰਦਾਰ ਸਾਹਿਬ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਨਾਲ ਨਾਲ ਉਹ ਕੰਮ ਜਾਰੀ ਰੱਖਣਗੇ। ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਫਿਰ ਚੱਲ ਚੱਲ ਰਹੀ ਤਿਆਰੀ ਪੂਰੀ?
ਬਿਲਕੁਲ ਬਿਲਕੁਲ।
ਅੱਛਾ, ਕੀ ਖਾਸ ਹੈ ਜੀ ਤੁਹਾਡੇ ਇਸ ਗੁੜ ਦੇ ਵਿੱਚ?
ਸਾਡੇ ਅਸੀਂ ਇਹ ਕੈ- ਜਿਹੜਾ ਗੁੜ ਹੈ ਸਾਡਾ ਕੈਮੀਕਲ ਫ੍ਰੀ ਹੈ।
ਹੂੰ
ਪਹਿਲਾਂ ਅਸੀਂ ਗੰਨਾ ਆਰਗੈਨਿਕ ਪੈਦਾ ਕਰਦੇ ਹਾਂ, ਗੰਨੇ ਤੋਂ ਬਾਅਦ ਜਿਹੜਾ ਅਸੀਂ ਗੁੜ ਵੀ ਜਿਹੜਾ ਬਿਨਾਂ ਕੈਮੀਕਲ ਆਰਗੈਨਿਕ ਤਿਆਰ ਕਰਕੇ ਲੋਕਾਂ ਨੂੰ ਸਪਲਾਈ ਕਰਦੇ ਹਾਂ।
ਹੂੰ ਅੱਛਾ, ਇਹ ਜਿਹੜਾ ਰੰਗ ਹੈ ਇਹ ਕਿੱਦਾਂ?
ਗੰਨ ਇਹਦੀ ਜਿਹੜੀ ਮੈਲ ਆ ਚੰਗੀ ਤਰ੍ਹਾਂ ਤਾਰੀ ਜਾਂਦੀ ਤਾਂ ਕਿ ਜਿਹੜਾ ਰੰਗ ਆ ਚਿੱਟਾ ਹੋ ਸਕਦੀ, ਵਾਈਟ ਹੋਵੇ।
ਹੂੰ
ਜਿਹੜਾ ਇੱਕ ਦੂਸਰੇ ਜਿਹੜੇ ਪੈਣ ਆ ਸਾਡੇ, ਇਹ ਲਗਭਗ ਸੱਤ ਕੁਇੰਟਲ ਦਾ ਇਹ ਪੈਣ ਆ ਜਿਹਦੇ ਵਿੱਚ ਅਸੀਂ ਗੁੜ ਪਾਉਣਾ ਸੀ।
ਅੱਛਾ ਜੀ, ਇਹ ਪੂਰਾ ਇਹ ਜਿਹੜਾ ਦਾਬੜਾ ਜਿਹਨੂੰ ਅਸੀਂ ਕਹਿੰਦੇ ਆ।
ਹਾਂਜੀ, ਇਹ ਕੜਾਹ ਇਹਨੂੰ ਕਹਿੰਦੇ ਆ, ਇਹ ਸੱਤ ਕੁਇੰਟਲ ਦਾ ਲਗਭਗ, ਤਾਂ ਕਿ ਇਹਨੂੰ ਸੇਕ ਜਿਹੜਾ ਰੈਗੂਲਰ ਇੱਕ ਸੱਤ ਮਤਲਬ ਇੱਕ ਸਾਰ ਪੈ ਸਕੇ ਤੇ ਉਹ ਜਿਹੜਾ ਗੁੜ ਦੀ ਕੁਆਲਿਟੀ ਜਿਹੜੀ ਆ ਵਧੀਆ ਬਣ ਸਕੇ।
ਹਾਂਜੀ, ਅੱਛਾ ਅੱਛਾ, ਕੜਾਇਆ। ਹੂੰ ਅੱਛਾ ਜੀ। ਅੱਛਾ ਜੀ, ਇਹ ਹੁਣ ਗੁੜ ਪੂਰਾ ਤਿਆਰ ਹੋ ਚੁੱਕਾ ਜੀ?
ਹਾਂਜੀ ਹਾਂਜੀ, ਬਿਲਕੁਲ ਤਿਆਰ ਹੈ, ਹੁਣ ਕੱਢਣ ਲਈ ਤਿਆਰ ਹੈ, ਹੁਣ ਕੱਢਣ ਲੱਗੇ ਅਸੀਂ ਤੇ ਕੱਢੋ।
ਚਲੋ ਕੱਢੋ ਜੀ।
ਤਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਗੁੜ ਜਿਹੜਾ ਹੈ ਬਿਲਕੁਲ ਤਿਆਰ ਹੋ ਕੇ। ਅੱਛਾ ਸਰ, ਕਈ ਲੋਕ ਇਸ ਨੂੰ ਕਹਿੰਦੇ ਨੇ ਜੀ ਇਹਦੇ 'ਚ ਖੰਡ ਪਾਈ ਜਾਂਦੀ ਹੈ, ਇਹਦੇ 'ਚ ਬਹੁਤ ਕੁਝ ਚੀਜ਼ਾਂ ਪਾਈਆਂ ਜਾਂਦੀਆਂ, ਆਪਣੇ ਗੁੜ 'ਚ ਇੱਦਾਂ ਦਾ ਹੈ ਕੁਝ?
ਐਕਚੁਅਲੀ ਜੀ ਅੱਜ ਜਿਸ ਤਰ੍ਹਾਂ ਅਸੀਂ ਸਾਰਾ ਪ੍ਰੋਸੈਸ ਕਰਦੇ ਹਾਂ, ਜੇ ਖੰਡ ਪਾਉਣ ਵਾਲੇ ਗੁੜ ਆ, ਕਮਾ ਨਹੀਂ ਮਾਰਨਾ ਗੁੜ ਨੂੰ, ਗੁੜਨਾ ਨਹੀਂ, ਉਹਨਾਂ ਕੈਮੀਕਲ ਪਾ ਕੇ ਇਹਨੂੰ ਤਿਆਰ ਕਰ ਦੇਣਾ।
ਹੂੰ ਅੱਛਾ, ਇਹ ਜਿਸ ਤਰ੍ਹਾਂ ਅਸੀਂ ਘਿਓ ਦੀ ਜਿਹੜਾ ਤਹਿ ਹੁੰਦੀ ਉੱਦਾਂ ਦੀ ਚੀਜ਼ ਆ ਰਹੀ ਹੈ, ਕੀ ਚੀਜ਼ ਹੈ ਜਿਹਦਾ ਪੀਲੀ?
ਇਹ ਇਹ ਸੇਕ ਜ਼ਿਆਦਾ ਲੱਗਣ ਪਿਆ, ਹੁਣ ਜੇ ਇਹਨੂੰ ਆਪਾਂ ਹੋਰ ਨਾ ਕੱਢਾਂਗੇ ਇਹ ਗੁੜ ਕਾਲਾ ਹੋਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ। ਤਾਂ ਤੁਸੀਂ ਦੇਖੋ ਕਿ ਇਹ ਗੁੜ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਗੁੜ ਦੀ ਤਿਆਰੀ ਹੈ। ਤਾਂ ਇਹ ਜਿਹੜਾ ਗੁੜ ਹੈ ਅਸਲ ਦੇਸੀ ਗੁੜ ਹੈ ਜਿਹੜਾ ਕਿ ਤੁਸੀਂ ਖਾਣਾ ਚਾਹੁੰਦੇ ਹੋ, ਔਰ ਉਸ ਨੂੰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਤੇ ਭਾਜੀ, ਇਹ ਗੁੜ ਦੇ ਵਿੱਚ ਇਹਦੀ ਖਾਸੀਅਤ ਕੀ ਹੈ ਸਭ ਤੋਂ ਜ਼ਿਆਦਾ? ਜੇਕਰ ਅਸੀਂ ਕੁਆਲਿਟੀ ਵਾਈਜ਼ ਦੇਖਿਆ ਜਾਵੇ ਤਾਂ ਇਸ ਦਾ ਕੀ, ਇਸ ਗੁੜ ਦਾ ਸਭ ਤੋਂ ਬੈਨੀਫਿਟ ਕੀ ਚੀਜ਼ ਕੀ ਹੁੰਦੀ ਹੈ?
ਜਿਹੜਾ ਦੇਸੀ ਗੁੜ ਆ, ਇਹ ਸਾਡੇ ਛੋਟੇ ਤੱਤ ਹੈ ਸਰੀਰ ਦੇ ਵਿੱਚ, ਉਹਨਾਂ ਦੀ ਪੂਰਤੀ ਕਰਦਾ।
ਹੂੰ
ਜਿਸ ਤਰ੍ਹਾਂ ਆਇਰਨ ਬਹੁਤ ਜ਼ਿਆਦਾ ਇਸ ਵਿੱਚ ਹੁੰਦਾ, ਜਿਹੜਾ ਸਾਡੀ ਪਾਚਨ ਸ਼ਕਤੀ ਉਹਨੂੰ ਵੀ ਮਜ਼ਬੂਤ ਕਰਦਾ ਜੇ ਸਹੀ ਗੁੜ ਹੋਵੇ ਤਾਂ।
ਅੱਛਾ ਜੀ। ਅੱਛਾ, ਪਾਚਨ ਸ਼ਕਤੀ ਨੂੰ।
ਹਾਂਜੀ ਹਾਂਜੀ। ਅਤੇ ਬਾਕੀ ਜਿਸ ਤਰ੍ਹਾਂ ਅਨੀਮੀਆ ਹੋ ਜਾਂਦਾ ਲੋਕਾਂ ਨੂੰ, ਉਹ ਗੁੜ ਖਾਣ ਦੇ ਨਾਲ ਜਾਂ ਖੂਨ ਦੀ ਕਮੀ ਹੋ ਜਾਂਦੀ ਹੈ, ਉਹ ਜਿਹੜੇ ਗੁੜ ਖਾਣ ਨਾਲ ਇਹ ਨਾ ਉਹਨੂੰ ਖੂਨ ਦੀ ਕਮੀ ਹੁੰਦੀ ਹੈ, ਨਾ ਉਹਨੂੰ ਅਨੀਮੀਆ ਹੁੰਦਾ।
ਅੱਛਾ ਅੱਛਾ, ਇਹਦੇ ਹੂੰ ਹੂੰ ਅੱਛਾ, ਇਹ ਕੀ ਕਲਰ ਕਿਸ ਤਰੀਕੇ ਦਾ ਨਿਕਲਦਾ ਪਿਆ ਇਸ ਵੇਲੇ?
ਇਹ ਇਹ ਬਿਲਕੁਲ ਥੋੜ੍ਹਾ ਮਾਮੂਲੀ ਜਿਹਾ ਨਾ ਮਿੱਠਾ ਸੋਡਾ ਲਾਇਆ ਜਾਂਦਾ, ਬੇਕਿੰਗ ਸੋਡਾ ਜਿਹੜਾ, ਉਹਦੇ ਕਰਕੇ।
ਇਹ ਇਹ ਹੂੰ ਹੂੰ ਉਹ ਮੈਲ ਕੱਢਣ ਵਾਸਤੇ।
ਹਾਂਜੀ
ਤੇ ਇਹਦੇ ਵਿੱਚ ਪੂਰੀ ਕੁਆਲਿਟੀ ਹੁੰਦੀ ਜੀ ਗੁੜ ਦੀ?
ਹਾਂਜੀ, ਬਿਲਕੁਲ ਕੁਆਲਿਟੀ ਹੁੰਦੀ ਹੈ ਉਹਦੇ। ਮਿੱਠਾ ਬੇਕਿੰਗ ਜਿਹੜਾ ਹੁੰਦਾ ਸੋਡਾ, ਆਪਾਂ ਉਹ ਉਹ ਵਰਤਿਆ ਜਾਂਦਾ ਇਹਦੇ 'ਚ।
ਹੂੰ
ਜਿਸ ਤਰ੍ਹਾਂ ਕਿ ਦੂਸਰਾ ਗੁੜ ਰੰਗ ਘੱਟ ਪਾ ਦਿੰਦੇ ਆ।
ਅੱਛਾ, ਇਹ ਗੁੜ ਦੇ ਬੈਨੀਫਿਟ ਕੀ ਨੇ? ਅਕਸਰ ਇਸ ਗੁੜ ਦੀ, ਦੇਸੀ ਗੁੜ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਬੈਨੀਫਿਟ ਕੀ ਨੇ? ਦੇਸੀ ਗੁੜ ਦੇ ਬੈਨੀਫਿਟ ਕੀ ਨੇ?
ਜਿੱਦਾਂ ਬੈਨੀਫਿਟ ਇਹਦੇ ਮਤਲਬ ਸਰੀਰ ਦੇ ਵਿੱਚ ਜਿਹੜੇ ਛੋਟੇ ਤੱਤ ਹੁੰਦੇ ਆ ਉਹਨਾਂ ਦੀ ਘਾਟ ਪੂਰੀ ਕਰਦਾ ਵਾ, ਸਰੀਰ ਨੂੰ ਨਿਰੋਗ ਰੱਖਦਾ, ਇਮਿਊਨਿਟੀ ਵਧਾਉਂਦਾ ਵਾ।
ਹੂੰ ਹੂੰ ਹੂੰ
ਸਾਡੇ ਜਿਹੜੇ ਆ ਮਤਲਬ ਵੀ ਹਾਜ਼ਮਾ ਉਹ ਵੀ ਜ਼ਿਆਦਾ ਵਧਾਉਂਦਾ ਇਹਦਾ।
ਅੱਛਾ, ਇਹ ਹੁਣ ਕੀ ਕੀਤਾ ਜਾ ਰਿਹਾ ਜਿਹੜਾ ਇੱਥੇ ਦੋ ਜਿਹੜੀ?
ਇਹ ਗੁੜ ਨੂੰ ਠੰਡਾ ਕਰਦੇ, ਜਿੰਨਾ ਅਸੀਂ ਠੰਡਾ ਕਰਾਂਗੇ ਗੁੜ ਦੀ ਕੁਆਲਿਟੀ ਜਿਹੜੀ ਇਹਨਾਂ ਵਧੀਆ ਬਣੇਗੀ।
ਅੱਛਾ, ਇਹਨੂੰ ਹੀਟ ਕੀਤਾ ਜਾ ਰਿਹਾ।
ਠੰਡਾ ਠੰਡਾ ਕਰ ਰਹੇ ਹਾਂ।
ਅੱਛਾ, ਠੰਡਾ ਕੀਤਾ ਜਾ ਰਿਹਾ।
ਹਾਂਜੀ, ਜੇ ਠੰਡਾ ਕਰਾਂਗੇ ਤੇ ਇਹਦੇ ਵਿੱਚ ਕ੍ਰਿਸਟਲ ਜਿਹੜੇ ਫਾਰਮੇਸ਼ਨ ਹੋਣਗੀ।
ਤੇ ਠੰਡਾ ਕਰਨ ਦਾ ਕੀ ਮਕਸਦ?
ਜੇ ਆਪਾਂ ਇਹਨੂੰ ਨਹੀਂ ਹਿਲਾਉਂਦੇ ਤੇ ਇਹ ਗੁੜ ਜਿਹਾ ਚੀਕਣਾ ਬਣ ਜਾਏਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਜੇ ਇਹਨੂੰ ਠੰਡਾ ਹਿਲਾਵਾਂਗੇ ਤੇ ਇਹ ਜਿਹੜਾ ਗੁੜ ਹੈ ਸਾਡਾ, ਇਹ ਕ੍ਰਿਸਟਲਾਈਜੇਸ਼ਨ ਹੋ ਜਾਏਗੀ ਤੇ ਇਹਦਾ ਜਿਹਨੂੰ ਕਹਿੰਦੇ ਕਣ, ਗੁੜ ਦੇ ਵਿੱਚ ਕਣ ਜ਼ਿਆਦਾ ਬਣੇਗਾ।
ਹੂੰ ਅੱਛਾ, ਇਹ ਗੁੜ ਜਿਹੜਾ ਹੈ ਇਸ ਨੂੰ ਤਿਆਰ ਕਰਨ ਦੀ ਵਿਧੀ ਕੀ ਹੁੰਦੀ ਹੈ?
ਸਭ ਤੋਂ ਜਿਹੜਾ ਗੁੜ ਆ ਤਿਆਰ ਕਰਨ ਦੀ ਵਿਧੀ ਜਿਹੜੀ ਆ, ਆਪਣਾ ਸਭ ਤੋਂ ਪਹਿਲਾਂ ਜੂਸ ਕੱਢਿਆ ਜਾਂਦਾ ਗੰਨੇ ਦਾ, ਉਸ ਤੋਂ ਬਾਅਦ ਨੂੰ ਨਿਤਾਰ ਕੇ ਪੈਨ ਦੇ ਵਿੱਚ ਪਾਇਆ ਜਾਂਦਾ, ਉਹਦੀ ਜਿਹੜੀ ਮਹਿਲੀ ਮੈਲ ਹੈ ਉਹ ਤਰੀ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਮਿੱਸਾ ਸੋਡਾ ਵਰਤ ਕੇ ਆਪਾਂ ਮੈਲ ਨੂੰ ਤਰਦੇ ਹਾਂ, ਫਿਰ ਇਹਨੂੰ ਬੋਇਲ ਕਰਕੇ ਉਹਨੂੰ ਸੰਘਣਾ ਕਰਦੇ ਹਾਂ।
ਹੂੰ ਹੂੰ
ਇਹ ਜਦੋਂ ਗੁੜ ਬਣਦਾ, ਇਹਦਾ ਲਗਭਗ ਤਾਪਮਾਨ ਆ ਜਿਹੜਾ ਇਹ ਇੱਕ ਸੌ ਵੀਹ ਅਠਾਰਾਂ ਉੱਨੀ ਡਿਗਰੀ 'ਤੇ ਬਣ ਜਾਂਦਾ ਵਾ।
ਅੱਛਾ ਜੀ।
ਅਤੇ ਜਿਹੜੇ ਆਪਾਂ ਇਹਦੀ ਸ਼ੱਕਰ ਬਣਾਉਂਦੇ ਗੁੜ ਦੀ, ਉਹਦਾ ਤਾਪਮਾਨ ਹੋਰ ਥੋੜ੍ਹਾ ਜਿਹਾ ਇਹਨੂੰ ਸੰਘਣਾ ਕਰਨਾ ਪੈਣਾ, ਉਹਦਾ ਤਾਪਮਾਨ ਜਿਹੜਾ ਇੱਕ ਸੌ ਬਾਈ ਤੋਂ ਚੌਵੀ ਡਿਗਰੀ ਹੁੰਦਾ ਵਾ ਤਾਪ ਡਿਗਰੀ।
ਹੂੰ ਅੱਛਾ ਜੀ। ਹੂੰ ਅੱਛਾ ਅੱਛਾ, ਕਈ ਲੋਕ ਕਹਿੰਦੇ ਕਿ ਰੰਗ ਪਾਇਆ ਜਾਂਦਾ, ਕੀ ਇਸ ਦਾ ਕੋਈ ਫੀਚਰ ਹੈ ਜਿਹਦੇ ਵਿੱਚ ਕਿ ਰੰਗ ਪਾ ਕੇ ਇਸ ਦਾ ਰੰਗ, ਕਿਉਂਕਿ ਅਸੀਂ ਜਿਹੜਾ ਕਲਰ ਦੇਖ ਰਹੇ ਹਾਂ ਇਹ ਜਿਹੜਾ ਹੈਗਾ ਕਿ ਇਹ ਕਲਰ ਕਿਆ ਓਰੀਜਨਲ ਹੈ ਜੀ ਇਹਦਾ?
ਹਾਂਜੀ ਹਾਂਜੀ ਬਿਲਕੁਲ ਰੀਜਨਲ ਆ। ਮਤਲਬ ਜਿਹੜਾ ਮੇਨ ਜਿਹੜਾ ਆਪਣੇ ਪੈਨ ਵਰਤਦੇ ਆ ਨਾ, ਗੁੜ ਦੀ ਕੁਆਲਿਟੀ ਉਹਦੇ 'ਤੇ ਡਿਪੈਂਡ ਕਰਦੀ ਹੈ।
ਹੂੰ
ਜੇ ਅਸੀਂ ਪੈਨ ਮਾੜੇ ਵਰਤਾਂਗੇ ਜਾਂ ਬਾਲਣ ਮਾੜਾ ਵਰਤਾਂਗੇ ਜਾਂ ਕੈਮੀਕਲ ਪਾਵਾਂਗੇ ਤੇ ਉਹ ਗੁੜ ਨੂੰ ਨਾ ਹਿਲਾਵਾਂਗੇ ਤੇ ਉਹ ਗੁੜ ਦਾ ਰੰਗ ਜਿਹੜਾ ਕਾਲਾ ਹੋ ਜਾਊਗਾ।
ਹੂੰ ਹੂੰ ਹੂੰ
ਤੇ ਫਿਰ ਜਿਹੜੇ ਕਈ ਲੋਕ ਹੈ ਉਹਦੇ ਵਿੱਚ ਰੰਗ ਘੱਟ ਪਾ ਕੇ ਉਹਨੂੰ ਚਿੱਟਾ ਕਰ ਲੈਂਦੇ ਆ।
ਅੱਛਾ, ਕੁਝ ਲੋਕ ਨਾ ਇਹ ਇੱਕ ਤਰ੍ਹਾਂ ਦਾ ਪ੍ਰਾਵਧਾਨ ਕਰਦੇ ਨੇ ਕਿ ਕਾਲਾ ਗੁੜ ਹੀ ਜਿਹੜਾ ਦੇਸੀ ਗੁੜ ਹੁੰਦਾ ਤੇ ਪੀਲਾ ਗੁੜ ਦੇਸੀ ਗੁੜ ਨਹੀਂ ਹੁੰਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਹੀਂ ਜੀ, ਹਰ ਇੱਕ ਗੰਨੇ ਦੀ ਕਿਸਮ 'ਤੇ ਡਿਪੈਂਡ ਕਰਦਾ ਵਾ।
ਹੂੰ
ਕੁਝ ਕਿਸਮਾਂ ਇਹੋ ਜਿਹੀਆਂ ਨੇ ਜਿਹਨਾਂ ਦਾ ਗੁੜ ਬਿਲਕੁਲ ਵਾਈਟ ਬਣਦਾ ਵਾ।
ਜੀ।
ਇੱਥੋਂ ਤੱਕ ਕਿ ਇੱਕ ਜਿਸ ਤਰ੍ਹਾਂ ਇੱਕ ਸੌ ਉੱਨੀ ਕਿਸਮ ਹੈ ਇੱਕ, ਉਹਦਾ ਗੁੜ ਚਿੱਟਾ ਪਤਾਸਿਆਂ ਵਰਗਾ ਬਣਦਾ ਵਾ।
ਹੂੰ ਅੱਛਾ ਜੀ।
ਆ ਤਾਂ ਜਿਸ ਤਰ੍ਹਾਂ ਕਈ ਕਿਸਮਾਂ ਨੇ, ਜਿਸ ਤਰ੍ਹਾਂ ਪਚਾਨਵੇਂ ਛਿਆਨਵੇਂ ਹੋ ਗਈ ਜਾਂ ਆਪਣੇ ਮਤਲਬ ਕਾਫੀ ਕਿਸਮਾਂ ਨੇ ਜਿਹਨਾਂ ਦਾ ਗੁੜ ਡਾਰਕ ਬਣਦਾ ਵਾ।
ਅੱਛਾ ਜੀ। ਤੇ
ਇਹ ਹਰ ਇੱਕ ਗੁੜ ਜਿਹੜਾ ਗੰਨੇ 'ਤੇ ਡਿਪੈਂਡ ਕਰਦਾ ਕਿ ਤੇਰਾਂ ਜ਼ੀਰੋ ਇੱਕ ਬੱਤੀ ਕਿਸਮ ਆ, ਪੰਦਰਾਂ ਜ਼ੀਰੋ ਬੱਤੀ, ਉਹਦਾ ਗੁੜ ਜਿਹੜਾ ਬਿਲਕੁਲ ਖੰਡ ਵਰਗਾ ਬਣਦਾ ਵਾ।
ਹੂੰ ਅੱਛਾ, ਕੀ ਇਹਦੇ ਵਿੱਚ ਗੁੜ ਦੀ ਗੁਣਵੱਤਾ ਤੇ ਵੀ ਕੋਈ ਫਰਕ ਪੈਂਦਾ ਹੈ, ਇੱਦਾਂ ਦਾ ਇੱਦਾਂ ਦੀ ਕੋਈ ਚੀਜ਼?
ਹਾਂਜੀ, ਜਿਹੜਾ ਜਿਨ੍ਹਾਂ 'ਚ ਸ਼ੂਗਰ ਦੀ ਮਾਤਰਾ ਜਿਨ੍ਹਾਂ ਕਿਸਮਾਂ 'ਚ ਜ਼ਿਆਦਾ ਆ, ਉਹਨਾਂ ਦਾ ਗੁੜ ਚਿੱਟਾ ਬਣੂਗਾ।
ਹੂੰ ਹੂੰ
ਜਿਨ੍ਹਾਂ 'ਚ ਸ਼ੂਗਰ ਦੀ ਸ਼ੂਗਰ ਦੀ ਮਾਤਰਾ ਘੱਟ ਜਿਨ੍ਹਾਂ ਕਿਸਮਾਂ 'ਚ, ਉਹਨਾਂ ਦਾ ਗੁੜ ਕਾਲਾ ਬਣੂਗਾ।
ਹੂੰ ਅੱਛਾ, ਉਹਨਾਂ ਕਾਲਾ ਬਣ ਗਿਆ ਮਤਲਬ ਇਹ ਖਾ
ਹਾਂਜੀ, ਜੇ ਪਾਣੀ ਪਹਿਲੇ ਜ਼ਮੀਨ 'ਤੇ ਵੀ ਡਿਪੈਂਡ ਕਰਦਾ, ਜੇਕਰ ਸਾਡੀ ਜ਼ਮੀਨ ਚੀਕਣੀ ਆ ਉਹਦਾ ਗੁੜ ਵੀ ਕਾਲਾ ਬਣੂਗਾ, ਜੇ ਜ਼ਮੀਨ ਸਾਡੀ ਰੇਤਲੀ ਮੈਰਾ ਉਹਦਾ ਗੁੜ ਚਿੱਟਾ ਬਣੂਗਾ, ਉਹਦਾ ਗੁੜ ਸਵਾਦ ਹੋਊਗਾ।
ਹੂੰ ਅੱਛਾ, ਤੇ ਤੁਹਾਡਾ ਤੁਹਾਡੇ ਗੁੜ ਦੀ ਖਾਸੀਅਤ ਕੀ, ਕਿਉਂਕਿ ਦੇਖ ਲਿਆ ਦੀ ਪੀਲੀ।
ਕਿਉਂ ਸਾਡੇ ਜਿਹੜੀ ਜ਼ਮੀਨ ਹੈ ਉਹ ਸਾਰੀ ਮੈਰਾ ਜ਼ਮੀਨ 'ਚ ਬੀਜਦੇ ਹਾਂ, ਜਿਹੜੀ ਰੋਹੀ ਵਾਲੀ ਜ਼ਮੀਨ ਜਾਂ ਚਿਕਨੀ ਜ਼ਮੀਨ ਉਹਦੇ ਵਿੱਚ ਗੰਨਾ ਨਹੀਂ ਪੈਦਾ ਕਰਦੇ, ਤਾਂ ਕਿ ਕਿਸੇ ਦਾ ਗੁੜ ਜਿਹੜਾ ਵਧੀਆ ਕੁਆਲਿਟੀ ਦਾ ਬਣ ਸਕੇ।
ਅੱਛਾ ਜੀ, ਵਧੀਆ ਗੁੜ। ਤੁਹਾਡੇ ਗੁੜ ਖਾਣ ਦੇ ਫਾਇਦੇ ਕੀ ਨੇ?
ਗੁੜ ਦੇ ਫਾਇਦੇ ਤੇ ਜੇ ਗੁੜ ਦਾ ਉਹਦੇ ਫਾਇਦੇ ਇਹੋ ਹੁੰਦੇ ਆ ਵੀ ਸਾਡੇ ਜਿਹੜੇ ਛੋਟੇ ਤੱਤ ਆ ਜਾਂ ਸਾਰੇ ਸਰੀਰ ਦੇ ਜਾਂ ਖੂਨ ਦੀ ਕਮੀ ਨਹੀਂ ਹੋਣ ਦੇਣਾ, ਸਾਡਾ ਹਾਜ਼ਮਾ ਠੀਕ ਰਹਿੰਦਾ ਵਾ, ਸਾਡੇ ਮੈਂਟਲੀ ਜਿਹੜੇ ਤੱਤ ਆ ਉਹ ਮੇਨਟੇਨ ਕਰਦੇ, ਸਰੀਰ ਦੀ ਹਰ ਇੱਕ ਬਿਮਾਰੀ ਨੂੰ ਦੂਰ ਕਰਦੇ ਆ, ਹੈਲਥ ਨੂੰ ਸਾਡੇ ਨੂੰ ਮੇਨਟੇਨ ਕਰਦੇ ਆ ਗੁੜ।
ਅੱਛਾ, ਕਿੱਥੇ ਕਿੱਥੇ ਜਾਂਦਾ ਗੁੜ ਤੁਹਾਡਾ ਜੀ?
ਗੁੜ ਦੇ ਗੁੜ ਸਾਡਾ ਇਹ ਸਾਰਾ ਘਰੋਂ ਸੇਲ ਹੁੰਦਾ। ਸਾਡੇ ਜਿੰਨੇ ਵੀ ਲਗਭਗ ਫੋਰਨਰ ਇੱਥੋਂ ਲੱਗ ਚੌਂਕੋਂ ਗਏ ਆ, ਉਹ ਸਾਰਾ ਗੁੜ ਸਾਡਾ ਜਦੋਂ ਵੀ ਆਉਂਦੇ ਆ ਇੱਥੋਂ ਲੈ ਕੇ ਜਾਂਦੇ।
ਹੂੰ ਕਿਹੜੀ ਕਿਹੜੀ ਕੰਟਰੀ ਜਾਂਦਾ ਗੁੜ ਤੁਹਾਡਾ?
ਮਾਰਕੀਟ ਲਗਭਗ ਸਾਰੇ ਜਿੱਥੇ ਅਰਬ ਦੇਸ਼ਾਂ 'ਚ ਜਾਂਦਾ ਵਾ, ਸਾਡੇ ਅਮਰੀਕਾ 'ਚ ਜਾਂਦਾ ਵਾ, ਕੈਨੇਡਾ ਜਾਂਦਾ ਵਾ, ਆਸਟ੍ਰੇਲੀਆ ਲੈ ਕੇ ਜਾਂਦੇ ਆ, ਆਸਟ੍ਰੇਲੀਆ ਵਾਲੇ ਥੋੜ੍ਹਾ ਜਿਹਾ ਪਾਬੰਦੀ ਲਾਉਂਦੇ ਆ, ਉਹ ਮਾਰਕਾ ਬਣਾ ਕੇ ਬਿੱਲ ਬੁੱਲ ਕੱਟ ਕੇ ਦੇਣਾ ਪੈਂਦਾ।
ਹੂੰ ਅੱਛਾ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਉਹ ਸਰਦਾਰ ਜੀ ਤੁਹਾਡਾ।
ਹਾਂ ਬਿਲਕੁਲ ਜੀ, ਬਿਲਕੁਲ। ਬਾਕੀ ਸਾਰੇ ਹਿੰਦੁਸਤਾਨ 'ਚ ਸਾਡੇ ਜਿੰਨੇ ਵੱਡੇ ਸ਼ਹਿਰ ਆ, ਉਹਨਾਂ ਸਾਰਿਆਂ 'ਚ ਲੈ ਕੇ ਜਾਂਦੇ ਆ।
ਅੱਛਾ, ਗੁੜ।
ਇੱਥੋਂ ਤੱਕ ਬੰਬੇ ਤੋਂ ਸਪੈਸ਼ਲ ਲੈਣ ਆਉਂਦੇ ਕੋਲ।
ਅੱਛਾ ਜੀ, ਤੇ ਕਿੰਨੇ ਕੁਇੰਟਲ ਦੀ ਸੇਲ ਕਰ ਦਿੰਦੇ ਹੋ ਜੀ?
ਹਾਂਜੀ। ਨਹੀਂ, ਸਾਡਾ ਦੋ ਤੋਂ ਢਾਈ ਕੁਇੰਟਲ ਰੋਜ਼ ਗੁੜ ਬਣਾਉਂਦੇ ਆ, ਲਗਭਗ ਇੰਨਾ ਕੁ ਸੇਲ ਹੋ ਜਾਂਦਾ।
ਹੂੰ ਅੱਛਾ, ਨਾ ਸੇਲ ਹੋ ਜਾਂਦਾ।
ਅਸੀਂ ਅੱਜ ਜਿਹੜਾ ਗੁੜ ਬਣਾਉਣਾ ਚੌਥੇ ਦਿਨ ਨੂੰ ਸੇਲ ਕਰਨਾ, ਕਿਉਂਕਿ ਅਸੀਂ ਬਿਲਕੁਲ ਟਰਾਈ ਕਰਕੇ ਰੱਖਣਾ ਤਾਂ ਕਿ ਉਹਦਾ, ਹਾਂ ਬਿਲਕੁਲ ਟਰਾਈ ਕਰਕੇ ਵੇਚਦੇ, ਤਾਂ ਕਿ ਉਹ ਗੁੜ ਜਿਹੜਾ ਲੈ ਕੇ ਜਾਣਾ ਕਿਸੇ ਨੇ ਕਿ ਇਹਨੇ ਸਾਲ ਭਰ ਸਟੋਰ ਕਰਨਾ ਤੇ ਉਹ ਸਾਲ ਭਰ ਖਰਾਬ ਨਾ ਹੋਵੇ।
ਅੱਛਾ, ਗੁੜ ਗੁੜ ਡਰਾਈ ਕਰਕੇ ਵੇਚਦੇ ਹੋ? ਅੱਛਾ ਜੀ। ਅੱਛਾ, ਸਾਲ ਭਰ ਗੁੜ ਖਰਾਬ ਨਹੀਂ ਹੋਏਗਾ?
ਨਾ ਜੀ ਨਾ, ਬਿਲਕੁਲ ਹੀ ਖਰਾਬ ਨਹੀਂ।
ਅੱਛਾ, ਵੈਸੇ ਉਰਲੀ ਆ ਜਾਂਦੀ, ਨਾਰਮਲੀ ਅਸੀਂ ਵੇਖਦੇ ਹਾਂ ਗੁੜ ਨੂੰ ਉਰਲੀ ਆ ਜਾਂਦੀ, ਉਹਦਾ ਕੀ ਚੱਕਰ ਹੈ?
ਜਦੋਂ ਆਪਾਂ ਗੁੜ ਬਣਾਉਂਦੇ ਇਹਦੇ ਵਿੱਚ ਮੋਇਸਚਰ ਪੰਜੀ ਪਰਸੈਂਟ ਹੁੰਦੀ ਹੈ, ਤੇ ਜਦੋਂ ਡਰਾਈ ਕਰਦੇ ਨੇ ਇਹਦੇ 'ਚ ਗੁੜ ਡਰਾਈ ਦੇ ਵਿੱਚ ਸੱਤ ਪਰਸੈਂਟ ਤੋਂ ਘੱਟ ਮੋਇਸਚਰ ਰਹੀ ਹੈ, ਫਿਰ ਉਹਨੂੰ ਲਈ ਨਹੀਂ ਲੱਗੇਗੀ।
ਹੂੰ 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 ਹੂੰ
ਜੇਕਰ ਮੋਇਸਚਰ ਜ਼ਿਆਦਾ ਵਾ, ਦਸ ਪਰਸੈਂਟ ਮੋਇਸਚਰ ਜਾਂ ਬਾਰਾਂ ਪਰਸੈਂਟ ਮੋਇਸਚਰ ਹੈ, ਤੇ ਉਹਨੂੰ ਆਪਾਂ ਪੈਕ ਕਰ ਦਾਂਗੇ, ਉਹਦੇ 'ਚ ਉੱਲੀ ਆ ਜਾਏਗੀ।
ਅੱਛਾ, ਤੁਹਾਡਾ ਮ- ਗੁੜ ਸਾਲ ਭਰ ਪਿਆ ਰਵੇ, ਉਰਲੀ ਨਹੀਂ ਆਏਗੀ?
ਹਾਂ ਬਿਲਕੁਲ ਜੀ, ਉਹਦੀ ਮੋਇਸਚਰ ਸੱਤ ਪਰਸੈਂਟ ਤੋਂ ਥੱਲੇ ਹੋਵੇਗੀ ਤਾਂ ਉਹਨੂੰ ਉੱਲੀ ਨਹੀਂ ਆਏਗੀ।
ਹੂੰ ਅੱਛਾ, ਇਹ ਵਿਧੀ ਵਿਧਾਨ ਲੋਕਾਂ ਨੂੰ ਵੀ ਸਿਖਾਉਂਦੇ ਪਏ ਹੋ ਤੁਸੀਂ ਜੀ?
ਹਾਂ ਬਿਲਕੁਲ ਜੀ, ਮੈਂ ਮੇਰੀ ਤਾਂ ਉਮਰ ਲਗਭਗ ਹੁਣ ਪਤਾ ਨਹੀਂ ਪਰਮਾਤਮਾ ਬੋਨਸ ਲੈ ਰਿਹਾ ਇਹ ਉਮਰ ਦਾ, ਤੇ ਅਸੀਂ ਆਨੇ ਵੀ ਸਾਡੀ ਜਿਹੜੀ ਵਿਰਾਸਤ ਹੈ ਉਹ ਜ਼ਰੂਰੀ ਹੈ।
ਹਾਂ,
ਜਿੰਨੇ ਵੀ ਕਿਸਾਨ ਮੇਰੇ ਕੋਲ ਆਉਂਦੇ ਆ, ਮੈਂ ਉਹਨਾਂ ਨੂੰ ਰੋਟੀ ਪਾਣੀ ਖਵਾਉਂਦਾ, ਉਹਨੂੰ ਗੁੜ ਬਣਾਉਣ ਦੀ ਇਜਾਜ਼ਤ ਰੱਖਦਾ, ਤੇ ਹਰ ਇੱਕ ਨੂੰ ਇਹ ਸੁਜੈਸ਼ਨ ਦਿੰਦਾ ਵੀ ਆਪਣੇ ਘਰ ਜੋਗਾ ਗੁੜ, ਦਾਲਾਂ, ਸਬਜ਼ੀਆਂ ਜਿਹੜੀਆਂ ਆਪਣੇ ਘਰ ਔਰਗੈਨਿਕ ਪੈਦਾ ਕਰੋ ਤੇ ਆਪਣੀ ਸਿਹਤ ਨੂੰ ਬਚਾ ਕੇ ਰੱਖੋ।
ਇਹ ਆਰਗੈਨਿਕ ਗੁੜ ਹੈ ਜੀ?
ਹਾਂ ਬਿਲਕੁਲ ਜੀ, ਅਸੀਂ ਗੰਨਾ ਵੀ ਔਰਗੈਨਿਕ ਸਰ ਬੀਜਦੇ ਹਾਂ।
ਅੱਛਾ, ਤੁਹਾਡੀ ਲੋਕੇਸ਼ਨ ਕੀ ਹੈ ਭਾਜੀ? ਲੋਕੀ ਬੜਾ ਕੋਈ ਲੋਕੇਸ਼ਨ ਤੋਂ ਪੁੱਛਦੇ ਆ, ਔਰ ਇਹਨੂੰ ਅ, ਪ- ਪੂਰਾ ਤਰੀਕੇ ਨਾਲ ਡਿਸਕ੍ਰਾਈਬ ਕਰ ਦਿਓ ਲੋਕੇਸ਼ਨ ਤੇ ਆਪਣਾ ਕੰਟੈਕਟ ਨੰਬਰ।
ਇਹ ਸਾਡਾ ਪਿੰਡ ਚਮਿਆਰੀ ਆ ਜੀ, ਤੇ ਪਿੰਡ ਅਜਨਾਲੇ ਤੋਂ ਤੁਸੀਂ ਅੰਮ੍ਰਿਤਸਰ ਤੋਂ ਅਜਨਾਲਾ, ਅਜਨਾਲੇ ਤੋਂ ਚਮਿਆਰੀ, ਚਮਿਆਰੀ ਤੋਂ ਅੱਗੇ ਡੀਪੀ ਫਾਰਮ ਹੈ ਸਾਡਾ, ਉੱਥੇ ਤੁਸੀਂ ਆ ਸਕਦੇ ਹੋ।
ਹੂੰ ਹੂੰ
ਮੇਰਾ ਫੋਨ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਬਹੱਤਰ ਅੱਠ ਸੌ ਸਤੱਤਰ ਤੇ ਦੂਸਰਾ ਨੰਬਰ ਅਠਾਸੀ ਬਹੱਤਰ ਡਬਲ ਜ਼ੀਰੋ ਪਝੱਤਰ ਬਾਰਾਂ।
ਹੂੰ ਹੂੰ
ਇਹ ਮੇਰੇ ਦੋ ਨੰਬਰ ਆ। ਇਹ ਫੋਨ ਕਰਕੇ ਮੇਰੇ ਨਾਲ ਜਦੋਂ ਮਰਜ਼ੀ ਕੋਈ ਕੰਟੈਕਟ ਕਰ ਸਕਦਾ ਵਾ। ਜੇਕਰ ਕਿਸੇ ਨੇ ਔਰਗੈਨਿਕ ਖੇਤੀ ਦੀ ਜਾਣਕਾਰੀ ਲੈਣੀ ਹੈ ਜਾਂ ਕੰਮ ਸਿੱਖਣਾ ਵਾ, ਉਹ welcome, ਉਹਨੂੰ ਵੀ ਅਸੀਂ ਕੰਮ ਫਰੀ ਸਿਖਾਵਾਂਗੇ, ਕੋਈ ਅਸੀਂ ਫੀਸ ਨਹੀਂ ਲੈਂਦੇ।
ਹੂੰ
ਅਸੀਂ ਕਿਸਾਨਾਂ ਨੂੰ ਇਹ ਸੁਜੈਸਟ ਕਰਦੇ ਹਾਂ ਵੀ ਆਪਣੀ ਜਿੰਨੀ ਫਸਲ ਪੈਦਾ ਕਰਦੇ ਆ ਉਹਨਾਂ ਨੂੰ ਪ੍ਰੋਸੈਸ ਕਰਕੇ ਵੇਚਣ, ਤਾਂ ਕਰਕੇ ਸਾਡੇ ਕਿਸਾਨ ਕਿਸਾਨੀ ਜਿਹੜੀ ਜਿਉਂਦੀ ਰਹਿ ਸਕੇ।
ਅੱਛਾ, ਮੰਤਰੀ ਵੀ ਗੁੜ ਖਾਂਦੇ ਤੁਹਾਡਾ ਵੈ?
ਹਾਂ, ਮੰਤਰੀ ਸਾਡੇ ਕਰਦੇ ਆ, ਬਹੁਤ ਸਾਰੇ ਸਾਡੇ ਚੰਗੇ ਅਫਸਰ ਆ, ਸੈਲੀਬ੍ਰਿਟੀ 'ਚ ਸਾਡੇ ਸਾਰੇ ਸਾਡੇ ਕੋਲ ਲੈ ਕੇ ਜਾਂਦੇ।
ਸੈਲੀਬ੍ਰਿਟੀ। ਅੱਛਾ, ਸ਼ੁਕਰੀਆ ਭਾਜੀ, ਸਮਾਂ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ।
ਤਾਂ ਤੁਸੀਂ ਵੇਖੋ ਕਿ ਸਰਦਾਰ ਜੀ ਜਿਸ ਤਰੀਕੇ ਦੇ ਨਾਲ ਇਸ ਦੇਸੀ ਗੁੜ ਨੂੰ ਤਿਆਰ ਕਰਦੇ ਨੇ, ਉਹਨਾਂ ਦੀ ਵਿਧੀ ਵੱਖਰੀ ਹੈ। ਤਾਂ ਉਹਨਾਂ ਨੇ ਕਿਹਾ ਕਿ ਅਗਰ ਅ, ਸਹੀ ਤਰੀਕੇ ਨਾਲ ਗੁੜ ਬਣਾਇਆ ਜਾਵੇ ਤਾਂ ਤੁਸੀਂ ਇੱਕ ਚੰਗਾ ਗੁੜ ਤਿਆਰ ਕਰ ਸਕਦੇ ਹੋ। ਤਾਂ ਅੱਜ ਅਸੀਂ ਤੁਹਾਨੂੰ ਇਸ ਵੇਲਣੇ ਤੇ ਲੈ ਕੇ, ਐਡਰੈਸ ਵੀ ਤੁਹਾਨੂੰ ਅਸੀਂ ਮੈਂਸ਼ਨ ਕੀਤਾ, ਉਹਨਾਂ ਦਾ ਫੋਨ ਨੰਬਰ ਤੱਕ ਮੈਂਸ਼ਨ ਕੀਤਾ। ਪਿੰਡ ਚਮਿਆਰੀ ਦੀ ਗੱਲ ਕਰਦੇ ਪਏ ਹਾਂ, ਤਾਂ ਜਿਸ ਤਰੀਕੇ ਨਾਲ ਵਿਧੀ ਵਿਧਾਨ ਨਾਲ ਗੁੜ ਬਣਾਇਆ ਜਾ ਰਿਹਾ, ਉਹਨਾਂ ਕਿਹਾ ਕਿ ਉਹ ਕੋਈ ਵੀ ਗੰਨਾ ਬਾਹਰੋਂ ਖਰੀਦ ਨਹੀਂ ਕਰਦੇ ਔਰ ਖੁਦ ਆਪਣੇ ਅੰਦਰ ਬਾਰਾਂ ਕਿੱਲੇ ਦੇ ਵਿੱਚ ਗੰਨੇ ਦੀ ਖੇਤੀ ਕਰਦੇ ਨੇ, ਤਾਂ ਖੁਦ ਗੰਨਾ ਵੇਚਦੇ ਨੇ। ਤਕਰੀਬਨ ਦੋ ਕੁਇੰਟਲ ਰੋਜ਼ ਗੰਨਾ ਅ ਜਿਹੜਾ ਗੁੜ ਹੈ ਉਹ ਆਪਣੇ ਆਪਣੇ ਫਾਰਮ ਤੋਂ ਵੇਚਦੇ ਨੇ। ਤਾਂ ਹੋਰ ਵੀ ਇਸ ਤਰ੍ਹਾਂ ਦੇ ਅਗਾਂਹ ਵਧੂ ਫਾਰਮਾਂ ਨਾਲ ਅਸੀਂ ਤੁਹਾਨੂੰ ਸਾਂਝੇ ਕਰਦੇ ਰਾਂਗੇ ਤਾਂ ਕਿ ਤੁਸੀਂ ਵੀ ਇੱਕ ਚੰਗਾ ਜੀਵਨ ਬਤੀਤ ਕਰ ਸਕੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਚਮਿਆਰੀ ਪਿੰਡ, ਅੰਮ੍ਰਿਤਸਰ।